ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਧੀਆ ਫਾਰਮ YouTube channel ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਸ਼ਹਿਰ ਤਰਨਤਾਰਨ, ਤਹਿਸੀਲ ਵੀ ਤਰਨਤਾਰਨ ਤੇ ਜ਼ਿਲ੍ਹਾ ਵੀ ਤਰਨਤਾਰਨ। ਵੀਰ ਜੀ ਹੁਣਾਂ ਦਾ ਸ਼ਹਿਰ ਦੇ ਵਿੱਚ ਹੀ ਜਿਹੜਾ ਵਾ ਨਾਲ ਦੁੱਧ ਦਾ ਕੰਮ ਹੈ ਤੇ ਨਾਲ ਜਿਹੜਾ ਵਪਾਰ ਦਾ ਕੰਮ ਹੈ। ਅੱਗੇ ਵੀ ਇਸ ਘਰ ਦੇ ਵਿੱਚ ਤੁਹਾਨੂੰ ਕਾਫੀ ਵੀਡੀਓ ਦਿਖਾਈ ਦੀਆਂ ਵਾ ਤੇ ਅੱਜ ਵੀ ਜਿਹੜੀਆਂ ਤੁਹਾਨੂੰ ਚਾਰ ਝੋਟੀਆਂ ਜਿਹੜੀਆਂ ਚੰਗੀਆਂ ਟੌਪ ਕਲਾਸ ਤੁਹਾਨੂੰ ਦਿਖਾਉਣੀਆਂ ਵਾ। ਤੇ ਅੱਗੇ ਵੀ ਇਸ ਘਰ ਦੇ ਵਿੱਚ ਤੁਹਾਨੂੰ ਜਿੰਨੇ ਵੀ ਪਸ਼ੂ ਦਿਖਾਈਦੇ ਆ, ਸਾਰੇ ਚੰਗੀ ਕੁਆਲਿਟੀ ਦੇ ਪਸ਼ੂ ਦਿਖਾਈਦੇ ਆ। ਤੇ ਵੀਰ ਜੀ ਹੁਣੀ ਜਿਹੜੇ ਸਾਰੇ ਚੰਗੀ ਕੁਆਲਿਟੀ ਦੇ ਪਸ਼ੂ ਜਿਹੜੇ ਲਿਆਉਂਦੇ ਆ, ਕਿਉਂਕਿ ਚੰਗੇ ਸ਼ੌਕੀਨ ਪਸ਼ੂ ਜਿਹੜੇ ਵੀਰ ਜੀ ਉਹਨਾਂ ਨੇ ਘਰੇ ਵੀ ਰੱਖੇ ਆ, ਮੇਲਿਆਂ 'ਚ ਵੀ ਜਿਹੜੇ ਵੀਰ ਜੀ ਹੁਣੀ ਪਸ਼ੂ ਖੜਦੇ ਆ, ਕੰਪੀਟੀਸ਼ਨਾਂ 'ਚ ਵੀ ਜਿਹੜੇ ਪਸ਼ੂ ਲੈ ਕੇ ਜਾਂਦੇ ਆ। ਤੇ ਅੱਜ ਤੁਹਾਨੂੰ ਚਾਰ ਝੋਟੀਆਂ ਦਿਖਾਉਣੀਆਂ ਤੇ ਚਾਰੇ ਜਿਹੜੀਆਂ ਸੂਈਆਂ ਦਿਖਾਉਣੀਆਂ ਵਾ ਤੇ ਚੰਗੇ ਦੁੱਧ ਵਾਲੀਆਂ ਜਿਹੜੀਆਂ ਤੁਹਾਨੂੰ ਦਿਖਾਵਾਂਗੇ। ਗੱਲਬਾਤ ਹੁਣ ਆਪਾਂ ਵੀਰ ਜੀ ਉਹਨਾਂ ਨਾਲ ਕਰਦੇ ਆ ਤੇ ਪੁੱਛਦੇ ਆ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹਰਪ੍ਰੀਤ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਠੀਕ ਹੈ।
ਵੇਖ ਗਿਆ ਫਿਰ ਮਾਲ ਪਹਿਲਾਂ ਆਪਣਾ?
ਹਾਂਜੀ, ਪਹਿਲਾਂ ਵੇਖਿਆ।
ਠੀਕ ਹੈ।
ਹਾਂਜੀ।
ਕਿੰਨੀ ਕੁ ਡਿਮਾਂਡ ਚੰਗੇ ਪਸ਼ੂ ਦੀ ਫਿਰ?
ਹੁਣ ਡੰਗਰ ਬਾਹਰ ਲੱਭਦਾ ਹੀ ਨਹੀਂ ਸੂਆ ਚੰਗਾ, ਬਾਕੀ ਚੰਗੇ ਦੁੱਧ ਵਾਲਾ ਘੱਟ ਮਿਲਦਾ।
ਅੱਛਾ ਅੱਛਾ, ਤੇ ਅੱਜ ਆਪਣੇ ਕੋਲ ਸੂਈਆਂ ਹੀ ਆ ਸਾਰੀਆਂ ਹਨਾ?
ਹਾਂਜੀ। ਹਾਂਜੀ, ਸਾਰੀਆਂ ਸੂਈਆਂ, ਚਾਰੇ ਮੱਝਾਂ, ਇੱਕ ਗਾਂ ਵਾ।
ਅੱਛਾ, ਗਾਂ ਵੀ ਆ?
ਹਾਂਜੀ, ਗਾਂ ਵੀ ਹੈਗੀ।
ਗਾਂ ਕਿੰਨੇ ਕੁ ਦੁੱਧ ਵਾਲੀ ਜੇ?
ਉਹ ਪਹਿਲਣ ਵੱਛੀ ਆ, ਦੋ ਦੰਦ, 21 ਕਿਲੋ ਹੈਗਾ।
ਅੱਛਾ ਅੱਛਾ, ਤਿਆਰ ਆ ਜਿਹੜਾ।
ਹਾਂਜੀ। ਹਾਂਜੀ, ਤਿਆਰ ਆ।
ਤੇ ਆ ਮੱਝਾਂ ਕਿੰਨੇ ਤੋਂ ਕਿੰਨੇ ਦੁੱਧ ਵਾਲੀਆਂ ਜੀ?
ਅਜੇ ਮਤਲਬ 20-20 ਕਿਲੋ ਹੋ ਗਿਆ ਤਿਆਰ।
ਅੱਛਾ, ਅਜੇ 20-20 ਕਿਲੋ ਤਿਆਰ ਆ, ਵੱਧ ਸਕਦੀਆਂ ਹੋਰ?
ਹਾਂਜੀ। ਹਾਂਜੀ। ਹਾਂ, ਵੱਧ ਸਕਦੀਆਂ।
ਚਲੋ ਠੀਕ, ਨਾਮ ਦੱਸ ਦੇ ਕਰੀ ਆਪਣਾ
ਬਲਰਾਜ ਸਿੰਘ ਹੈ ਜੀ, ਝਬਾਲ ਵਾਲਾ ਬਾਈਪਾਸ, ਤਰਨਤਾਰਨ।
ਤੇ ਐਡਰੈਸ। ਤਰਨਤਾਰਨ, ਜਿਹੜਾ ਤਰਨਤਾਰਨ ਵਾਲਾ ਗੇਟ ਆ ਜਿਹੜਾ ਮੇਨ ਅੰਮ੍ਰਿਤਸਰ ਵੱਲੋਂ ਆਈ ਆ ਨਾ, ਉਹਦੇ ਲਾਗੇ ਹੀ ਆ ਬਿਲਕੁਲ ਹਨਾ ਆਪਣਾ।
ਹਾਂਜੀ। ਹਾਂਜੀ। ਹਾਂਜੀ, ਉਹਦੇ ਲਾਗੇ ਹੀ ਆ।
ਠੀਕ ਆ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
8360326033।
ਠੀਕ ਹੈ ਜੀ, ਕਰੀਏ ਫਿਰ ਸ਼ੁਰੂ ਹਨਾ।
ਹਾਂਜੀ। ਹਾਂਜੀ, ਕਰੋ।
ਸ਼ੁਰੂਆਤ ਜਿਹੜੀ ਆਪਾਂ ਆਹ ਵਾਲੀ ਝੋਟੀ ਤੋਂ ਕਰਨੀ ਆ, ਕਾਫੀ ਖੂਬਸੂਰਤ ਝੋਟੀ ਆ ਜਿਹੜੀ, ਥਣਾਂ ਦਾ ਗੈਪ ਸਾਈਜ਼ ਆਪਾਂ ਦੇਖ ਸਕਦੇ ਕਾਫੀ ਚੰਗਾ ਹੈ ਤੇ ਚਿਹਰੇ ਤੋਂ ਵੀ ਜਿਹੜੀ ਕਾਫੀ ਸੋਹਣੀ ਆ। ਬਾਕੀ ਸਰੀਰ ਤੇ ਬਰੀਕ ਬਰੀਕ ਨਾੜਾਂ ਜਿਹੜੀਆਂ ਕਾਫੀ ਸੋਹਣੀਆਂ। ਇਹ ਇੱਧਰੋਂ ਲਿਆਂਦੀਆਂ ਕਿ ਹੋਰ ਕਿਸੇ ਏਰੀਆ 'ਚ ਲਿਆਂਦੀਆਂ ਜੀ?
ਨਹੀਂ, ਹੋਰ ਹੀ ਏਰੀਏ 'ਚ।
ਅੱਛਾ, ਹੋਰ ਏਰੀਆ 'ਚ।
ਹਾਂਜੀ।
ਠੀਕ ਹੈ। ਤੇ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਝੋਟੀ ਬੱਝੀ ਆ, ਕਿੰਨਵਾਂ ਸੂਆ ਸੂਈ ਜੀ?
ਇਹ ਦੂਜਾ ਸੂਆ ਜੀ।
ਦੂਸਰਾ ਸੂਆ ਆ।
ਹਾਂਜੀ।
ਕਿੰਨਾ ਚਿਰ ਹੋਇਆ ਜੀ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਹੀ ਗਏ ਜੀ 12 ਕੁ ਦਿਨ।
12 ਕੁ ਦਿਨ ਹੋ ਗਏ ਆ।
ਹਾਂਜੀ।
ਬੱਚਾ ਕੀ ਜੇ ਮਗਰ?
ਕੱਟਾ ਜੀ।
ਅੱਛਾ, ਮਗਰ ਇਹਦੇ ਕੱਟਾ ਆਹ ਕੱਟਾ ਜੀ।
ਹਾਂਜੀ, ਇਹ ਕੱਟਾ।
ਕੱਟੇ ਦੀ ਵੀ ਹਾਈਟ ਲੈਂਥ ਜਿਹੜੀ ਚੰਗੀ ਆ ਹੁਣ ਤੋਂ ਹੀ ਹਨਾ।
ਹਾਂਜੀ।
ਤੇ ਮੌਕੇ ਤੇ ਬਿਲਕੁਲ ਕੰਡੇ ਵਾਲਾ ਦੁੱਧ ਕਿੰਨਾ ਤਿਆਰ ਹੈ?
ਇਹ ਥੱਲੇ 19 ਕਿਲੋ ਦੁੱਧ ਤਿਆਰ ਹੈ ਜੀ।
ਅੱਛਾ, 19 ਲੀਟਰ ਤਿਆਰ ਆ, ਭਾਵੇਂ ਕੋਈ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ।
ਹਾਂਜੀ। ਹਾਂਜੀ। ਹਾਂ ਜੀ, ਨਹੀਂ ਲੈਣਾ ਮਰਜ਼ੀ ਤੋਂ
ਅੱਛਾ ਜੀ, ਤੇ ਕਿੰਨਾ ਕੁ ਵੱਧ ਸਕਦੀ ਹੈ ਹੋਰ ਕਿ ਨਹੀਂ?
ਵੱਧ ਸਕਦੀ ਆ।
ਕਿੰਨਾ ਕੁ?
ਮਤਲਬ ਡੰਗਰ ਆਇਆ ਹੁੰਦਾ ਵਾ, ਇਹ ਮਤਲਬ ਟਿਕਿਆ ਨਹੀਂ ਹੁੰਦਾ ਇੱਕ ਥਾਂ, ਜਿੱਥੇ ਟਿਕੂਗੀ ਉੱਥੇ ਵੱਧ ਸਕਦੀ।
ਅੱਛਾ, ਕਿੰਨਾ?
ਹਾਂ, ਹੁਣ ਤੇ ਇੰਨਾ ਤਿਆਰ ਆ, ਗਾੜੀ ਵਾਧੇ ਘਟੇ ਇਹਦਾ ਨਹੀਂ ਕਹਿ ਸਕਦੇ।
ਅੱਛਾ, ਮੌਕੇ ਤੇ ਜਿਹੜਾ ਵਾ 19 ਲੀਟਰ।
ਹਾਂਜੀ, ਜਿਹੜਾ ਮੌਕੇ ਤੇ ਉਹ ਕਹਿ ਸਕਦੇ ਨੇ।
ਅੱਛਾ ਠੀਕ ਹੈ।
ਹਾਂਜੀ।
ਤੇ ਉਸ ਤਰ੍ਹਾਂ ਜੇ ਕੋਈ ਸਾਂਭ ਚੰਗੀ ਕਰੇ ਤੇ ਕਿੰਨਾ ਕੁ ਚੋਏ, ਕਿੰਨਾ ਕਰ?
ਹਾਂ, ਫਿਰ ਵੱਧ ਵੀ ਸਕਦੀ ਹੈ, ਕਿਉਂ ਡੰਗਰ ਇਹ ਟਿਕਿਆ ਨਹੀਂ ਹੁੰਦਾ ਇੱਕ ਥਾਂ, ਟਿਕੇ ਤਾਂ ਫਿਰ ਡੰਗਰ ਵੱਧਦਾ।
ਅੱਛਾ, ਕਿੰਨਾ ਕੁ ਚਵਾ ਜੂਗੀ ਫਿਰ?
ਹਾਂ, ਮੱਝਾਂ ਮਹੀਨੇ ਮਹੀਨੇ ਬਾਅਦ ਤੱਕ ਵੱਧਦੀਆਂ ਰਹਿੰਦੀਆਂ।
ਅੱਛਾ, ਖੋਲੀ।
ਹਾਂ, 20 ਦੇ ਪਲੱਸ ਕਰੇਗੀ ਨਾ, ਕਰ ਜੂਗੀ।
ਅੱਛਾ, 20 ਪਲੱਸ ਜਿਹੜਾ ਕਰ ਜੂਗੀ। ਖੋਲੀਏ ਹਾਂ ਫਿਰ ਤੋਰੀਏ।
ਆਹ ਦੇਖ ਸਕਦੇ ਜੀ, ਮਗਰ ਇਹਦੇ ਕੱਟਾ ਵਾ ਤੇ ਬਾਕੀ ਜਿਹੜਾ ਵਾ ਬੋਡੀ weight ਵੀ ਕਾਫੀ ਚੰਗਾ ਵਾ। ਪਸ਼ੂ ਜਿਹੜੇ ਵੀਰ ਜੀ ਉਹਨਾਂ ਕੋਲ ਸਾਰੇ ਜਿਹੜੇ ਚੰਗੀ ਕੁਆਲਿਟੀ ਦੇ, ਜਿਹੜੇ ਟੌਪ ਕਲਾਸ ਜਿਹੜੇ ਪਸ਼ੂ ਹੁੰਦੇ ਆ। ਮੌਕੇ ਤੇ 19 ਲੀਟਰ ਦੁੱਧ ਜਿਹੜਾ ਤਿਆਰ ਆ। ਬਾਕੀ ਪਿੱਠ ਪੁੜੇ ਤੋਂ ਵੀ ਇੱਕ ਵਾਰੀ ਦੇਖ ਸਕਦੇ ਜੀ। ਇੱਕ ਵਾਰੀ ਵੀਰ ਜੀ ਲੈ ਜਾਓ, ਸਿੱਧੀ ਲੈ ਜਾਓ ਥੋੜੀ ਜਿਹੀ।
ਜਦੋਂ ਗਰਭ ਲੱਗ ਜਾਂਦਾ।
ਠੀਕ ਹੈ ਵੀਰ ਜੀ, ਲੈ ਜਾਓ, ਬੰਨ੍ਹ ਦਿਓ ਜੀ। ਬਾਕੀ ਇੱਧਰ ਆ ਘਰ ਦੇ ਪਸ਼ੂ ਜਿਹੜੇ ਵੀਰ ਜੀ ਉਹਨਾਂ ਨੇ ਰੱਖੇ ਆ। ਗਾਂ ਇੱਕ ਜਿਹੜੀ ਤੁਹਾਨੂੰ ਐਂਡ ਤੇ ਦਿਖਾਵਾਂਗੇ। ਹਾਂ, ਦੇਖ ਸਕਦੇ ਹਵਾਨਾ ਇਹਦਾ ਇੱਕ ਵਾਰੀ ਲਾਗੇ ਤੋਂ ਕਾਫੀ ਸੋਹਣਾ ਹਵਾਨਾ ਆ। ਤੇ ਥਣ ਵੀ ਇਹਦੇ ਇੱਕ ਵਾਰੀ ਤੁਹਾਨੂੰ ਦਿਖਾ ਦਈਏ ਲਾਗੇ ਤੋਂ। ਥਣਾਂ ਦਾ ਗੈਪ ਤੇ ਸਾਈਜ਼ ਜਿਹੜਾ ਚੰਗਾ ਆ। ਤੇ ਇਹਦਾ ਕੀ ਫਿਰ ਮੁੱਲ ਜੀ?
1.55 ਜੀ।
ਅੱਛਾ, ਇਹਦਾ ਮੁੱਲ ਹੈਗਾ 1.55।
ਹਾਂਜੀ।
ਮਾਣ ਤਾਨ ਵਿੱਚੋਂ ਕਰ ਦੋਗੇ?
ਹਾਂਜੀ, ਉਹ ਤਾਂ ਕਰਨਾ ਹੀ ਪੈਣਾ ਭੈਣ ਭਰਾ।
ਆਹੋ, ਤੇ ਤੁਹਾਨੂੰ ਪਤਾ ਫਿਰ ਕਰਨਾ ਹੀ ਹੁੰਦਾ ਵਾ।
ਹਾਂਜੀ, ਉਹਦੇ ਅੜੀ ਵਾਲੀ ਗੱਲ ਨਹੀਂ ਵੀ 200 ਕਰਨਾ।
ਠੀਕ ਹੈ ਜੀ।
ਹਾਂਜੀ।
ਚਲੋ ਬਾਕੀ ਮੌਕੇ ਤੇ ਜਿੰਨਾ ਜਿੱਥੇ ਵਾਰਾ ਖਾਊਗਾ, ਬਾਕੀ ਕੋਈ ਝੋਟੀ ਦੇ ਹਿਸਾਬ ਨਾਲ ਪੈਸੇ ਲਾਏ ਤੇ।
ਹਾਂਜੀ, ਹੋਰ ਹਾਂਜੀ, ਝੋਟੀ ਕਿਸੇ ਗੱਲੋਂ ਖੁੰਝੀ ਨਹੀਂ ਜੀ। ਥਣ ਚੱਡਾ ਵੇਖਣਾ, ਬਾਕੀ ਵੀਡੀਓ 'ਚ ਵੇਖ ਹੀ ਲੈਣਾ ਵੀਰ ਭਰਾਵਾਂ ਨੇ।
ਹਾਂਜੀ, ਤੇ ਤੁਸੀਂ ਹਾਂਜੀ ਹਾਂਜੀ, ਬਾਕੀ ਕੱਦ ਕਾਠ ਵੀ ਚੰਗਾ ਹੈ, ਬੋਡੀ weight ਵੀ ਚੰਗਾ ਤੇ ਦੁੱਧ 19 ਲੀਟਰ ਜਿਹੜਾ ਤਿਆਰ ਆ।
ਹਾਂਜੀ, ਸਾਰੀਆਂ ਚੀਜ਼ਾਂ ਚੰਗੀਆਂ ਜੀ। ਹਾਂਜੀ ਹਾਂਜੀ,
19 ਲੀਟਰ ਕੇ ਕਿਲੋ? 19 ਲੀਟਰ ਤਿਆਰ ਕਿ 19 ਕਿਲੋ ਤਿਆਰ ਜੀ?
ਜਿੱਦਾਂ ਮਰਜ਼ੀ ਕੋ ਕਰ ਲੈ, ਮਿਲ ਲੈ ਕੰਡੇ ਤੇ ਮਿਲਣਾ, ਕਿਲੋ ਨਾ ਮਿਲਣਾ, ਕਿਲੋ ਨਾ।
ਅੱਛਾ, ਠੀਕ ਹੈ ਜੀ, ਠੀਕ ਠੀਕ। ਚਲੋ ਹੁਣ ਜਿਹੜੀ ਆਪਾਂ ਦੂਸਰੇ ਨੰਬਰ ਤੇ ਦਿਖਾਉਣੀ ਆ ਝੋਟੀ ਜਿਹੜੀ, ਇਹ ਵੀ ਕਾਫੀ ਕਮਾਲ ਦੀ ਝੋਟੀ ਆ। ਸਾਰੀਆਂ ਥੱਲੇ HF ਗਾਵਾਂ ਵਰਗੇ ਹਵਾਨੇ ਜਿਹੜੇ ਲੱਗੇ ਆ। ਇਹਦੇ ਮਗਰ ਵੀ ਬੱਚਾ ਕੱਟਾ ਹੀ ਆ ਗਿਆ ਜੀ।
ਹਾਂ, ਕੱਟਾ ਹੀ ਹੈ ਜੀ।
ਠੀਕ ਹੈ ਜੀ। ਤੇ ਅਗਲੇ ਥਣਾਂ ਦਾ ਗੈਪ ਸਾਈਜ਼ ਆਪਾਂ ਦੇਖ ਸਕਦੇ ਕਾਫੀ ਚੰਗਾ ਵਾ ਤੇ ਮਿਲਕ ਵੇਨ ਵੀ ਕਾਫੀ ਸੋਹਣੀ ਲੱਗੀ ਆ। ਤੇ ਸਾਂਭੀ ਸੁੰਭੀ ਇਹ ਵੀ ਜਿਹੜੀ ਚੰਗੀ ਆ, ਚੰਗੇ ਬੋਡੀ weight ਦੀ ਆ ਤੇ ਚੰਗੇ ਪਿੱਠ ਪੁੜੇ ਦੀ ਆ ਤੇ ਹਵਾਨਾ ਵੀ ਥੱਲੇ ਜਿਹੜਾ ਸੋਹਣਾ ਆ। ਇਹ ਕਿੰਨਵਾਂ ਸੂਆ ਸੂਈ ਜੇ ਵੀਰ ਜੀ?
ਇਹ ਤੀਜਾ ਸੂਆ ਵੀ।
ਅੱਛਾ, ਇਹ ਵੀ ਇਹ ਤੀਸਰਾ ਸੂਆ ਆ।
ਹਾਂਜੀ,
ਤੇ ਇਹਨੂੰ ਕਿੰਨਾ ਚਿਰ ਹੋਇਆ ਜੀ ਸੂਈ ਨੂੰ?
ਇਹਨੂੰ ਹਫਤਾ ਹੀ ਹੋਇਆ ਜੀ।
ਅੱਛਾ, ਹਫਤਾ ਕੁ ਹੋ ਗਿਆ ਜਿਹੜਾ ਇਹਨੂੰ ਸੂਈ ਨੂੰ।
ਹਾਂਜੀ ਹਾਂਜੀ,
ਤੇ ਇਹਦੇ ਕੋਲ ਦੁੱਧ ਕਿੰਨਾ ਮੌਕੇ ਤੇ ਤਿਆਰ ਜੀ?
ਇਹ ਕੋਲ 20 ਪਲੱਸ ਹੀ ਆ।
ਅੱਛਾ, 20 ਪਲੱਸ ਮੌਕੇ ਤੇ ਤਿਆਰ ਆ।
ਹਾਂ ਹਾਂਜੀ, ਇਹ ਜੇ ਵੱਧ ਸਕਦੀ ਆ, ਇਹ ਵਾਜੇ 22 ਕਿਲੋ ਦੁੱਧ ਦੇ ਸਕਦੀ ਹੈ, 11 ਕਿਲੋ ਇੱਕ ਟਾਈਮ ਦਾ।
ਇਹ ਕਿੰਨਾ ਕਰ ਜੂਗੀ? ਅੱਛਾ, 22 ਕਿਲੋ ਦੇ ਸਕਦੀ ਆ ਮੌਕੇ ਤੇ।
ਹਾਂ ਹਾਂਜੀ, 20 ਹੈ, ਅਜੇ ਵਧਣ ਡਈ ਹੈ, ਸੂਈ ਤਾਜੀ ਹੈ ਜੀ।
20 ਚਵਾ ਕੇ ਦੋ ਚਵਾ। ਠੀਕ ਹੈ ਜੀ।
ਹਾਂਜੀ,
ਖੋਲੋ ਹਾਂ ਫਿਰ ਤੋਰੀਏ ਇੱਕ ਵਾਰੀ ਇਹਨੂੰ ਵੀ।
ਖੋਲ ਦੇ ਕੱਖ।
ਥਣ ਇਹਦੇ ਇੱਕ ਵਾਰੀ ਦੇ ਸਕਦੇ ਜੇ ਲਾਗੇ ਤਾਂ ਫੇਰ ਤੋਂ। ਇਹ ਜਿਹੜਾ ਤਿਆਰ ਆ ਦੁੱਧ ਜਿਹੜਾ ਦੱਸਣ ਦੇ ਆ, ਇਹ ਨਹੀਂ ਦੱਸਣ ਦੇ ਕਿ ਇੰਨਾ ਕਰ ਜੂਗੀ।
ਹਾਂਜੀ,
ਜਿਹੜਾ 20-20 ਕਿਲੋ ਦੁੱਧ ਮੌਕੇ ਤੇ ਤਿਆਰ ਆ, ਕੋਈ ਦੋ ਟਾਈਮ ਤਿੰਨ ਟਾਈਮ ਚੋ ਕੇ ਖੜੇ।
ਬਾਕੀ ਬੋਡੀ weight ਵੀ ਜਿਹੜੇ ਚੰਗੇ ਆ, ਚੰਗੀਆਂ ਸੋਹਣੀਆਂ ਝੋਟੀਆਂ ਵਾ ਜਿਹੜੀਆਂ। ਪਿੱਠ ਪੁੜੇ ਤੋਂ ਵੀ ਚੰਗੀ। ਇੱਕ ਤੋਂ ਲੈ ਜਾਵੇ ਜੀ ਥੋੜੀ ਕੁ ਉਧਰ ਨੂੰ ਤੋਰ ਦਿਓ, ਸਿੱਧੀ ਤੋਰ ਦਿਓ। ਆਹ ਦੇਖ ਸਕਦੇ ਜੀ। ਠੀਕ ਹੈ ਵੀਰ ਜੀ, ਲੈ ਆਓ ਜੀ। ਪਿੱਠ ਪੁੜੇ ਤੋਂ ਵੀ ਕਾਫੀ ਚੰਗੀ ਆ। ਬਾਕੀ ਕੋਈ ਵੀਰ ਆਪਣੀ 2 ਟਾਈਮ 3 ਟਾਈਮ ਚਵਾਈ ਕਰਕੇ ਤਸੱਲੀ ਕਰਕੇ ਫੇਰ ਹੀ ਆਪਣਾ ਪਸ਼ੂ ਖਰੀਦੇ। ਆਹ ਦੇਖ ਸਕਦੇ ਹਵਾਨਾ ਇਹਦਾ ਵੀ ਇੱਕ ਵਾਰੀ ਲਾਗੇ ਤੋਂ ਬਿਲਕੁਲ HF ਗਾਵਾਂ ਵਰਗੇ ਹਵਾਨੇ ਆ ਜਿਹੜੇ ਇਹਨਾਂ ਦੇ। ਤੇ ਇਹਦਾ ਵੀਰ ਜੀ ਕੀ ਮੁੱਲ ਜੇ ਫਿਰ?
ਇਹਦਾ 1.5 ਹੈ ਜੀ।
ਇਹਦਾ 1.5 ਲੱਖ ਆ।
ਹਾਂਜੀ, 1.5 ਲੱਖ।
ਠੀਕ ਹੈ, ਤੇ ਮਾਨਤਾਨ ਮੌਕੇ ਤੇ ਕਰ ਦੋਗੇ?
ਹਾਂਜੀ, ਮਾਨਤਾ।
ਠੀਕ ਹੈ ਜੀ। ਤੇ ਹੁਣ ਜਿਹੜੀ ਇੱਕ ਆਹ ਝੋਟੀ ਆਪਾਂ ਤੁਹਾਨੂੰ ਦਿਖਾਉਣੀ ਆ, ਇਹਦਾ ਤੇ ਸਿੰਗ ਵੀਰ ਜੀ ਬਿਲਕੁਲ ਹੀ ਨਿੱਕਾ ਨਿੱਕਾ ਜੀ।
ਹਾਂਜੀ। ਇਹ 6 ਦੰਦ ਮੂੰਹ ਤੋਂ ਵੀ 6 ਦੰਦ, ਦੂਜਾ ਸੂਆ ਸੂਈ ਹੈ ਜੀ।
ਅੱਛਾ, ਮੂੰਹ 6 ਦੰਦ ਆ।
ਹਾਂਜੀ, ਅਜੇ ਮਤਲਬ ਖਾਲੀ ਹੋਈ ਹੈ ਥੋੜੇ ਤੋਂ।
ਤੇ ਇਹਨੂੰ ਅੱਛਾ, ਬੋਲੇ ਤੇ ਖਾਲੀ ਕੀਤੀ ਆ।
ਹਾਂ,
ਇਹਨੂੰ ਕਿੰਨਾ ਕੁ ਚਿਰ ਹੋਇਆ ਅੱਜ ਸੂਈ ਨੂੰ?
ਅੱਜ ਤੀਜਾ ਡੰਗ ਹੈ ਜੀ।
ਤੀਸਰਾ ਡੰਗ ਆ।
ਹਾਂਜੀ, ਇਹ ਮਗਰ ਕੱਟਾ ਜੀ ਨੀਲੀ ਦਾ।
ਬੱਚਾ ਕੀ ਜਿਹਦੇ ਮਗਰ? ਅੱਛਾ, ਨੀਲੀ ਦਾ ਕੱਟਾ ਆ।
ਹਾਂਜੀ, ਨਹੀਂ ਕੱਟੀ ਇੱਕ ਹੈਗੀ ਕੱਟੀ।
ਅੱਜ ਕੱਟਾ ਹੀ ਆ ਸਾਰੀਆਂ ਮਗਰ? ਅੱਛਾ, ਇੱਕ ਕੱਟੀ ਆ। ਠੀਕ ਆ। ਤੇ ਥਣ ਇਹਦੇ ਇੱਕ ਵਾਰੀ ਤੁਹਾਨੂੰ ਲਾਗੇ ਤੇ ਦਿਖਾ ਦਈਏ। ਥਣਾਂ ਦਾ ਸਾਈਜ਼ ਤੇ ਗੈਪ ਜਿਹੜਾ ਕਾਫੀ ਚੰਗਾ ਹੈ, ਕਾਫੀ ਦੂਰ ਦੂਰ ਥਣ ਜਿਹੜਾ ਇਹਦੇ ਕੋਲ ਲੱਗਾ ਹੈ ਤੇ ਚੰਗੇ ਪਿੱਠ ਪੁੜੇ ਦੀ ਆ ਇਹ ਵੀ। ਤੇ ਇਹਦੇ ਕੋਲ ਕਿੰਨਾ ਕੁ ਬੋਲਾ ਹੋਊਗਾ?
ਅਜੇ ਇਹਦੇ ਕੋਲ 8 ਕਿਲੋ ਆ ਜੀ।
ਅੱਛਾ, ਇਹ ਕਿੰਨਾ ਚਵਾ ਜਾਊਗੀ?
ਹਾਂਜੀ, ਵੇਖੋ ਚਵਾਉਣ ਨੂੰ ਤੇ ਚਵਾ ਸਕਦੀ 15-16 ਕਿਲੋ ਚਵਾ ਦੂੰ।
ਅੱਛਾ, 15-16 ਲੀਟਰ ਜਿਹੜਾ ਇਹ ਵੀ ਚਵਾਈ ਜਾਊਗੀ।
ਹਾਂਜੀ, ਚਵਾ ਜੂਗੀ।
ਉਂਝ ਕੱਦ ਕਾਠ ਪਿੱਠ ਪੁੜੇ ਦੀ ਚੰਗੀ ਹੈ ਨਾ?
ਹਾਂਜੀ, ਖਾਲੀ ਕਰ ਤੋਂ ਮਤਲਬ 8 ਕਿਲੋ ਆ।
ਠੀਕ ਹੈ, ਜਿਹੜੀ ਸਟਾਰਟਿੰਗ ਹੈ ਹਨਾ?
ਹਾਂਜੀ, ਸਟਾਰਟਿੰਗ ਹੈ ਜੀ।
ਠੀਕ ਹੈ, ਖੋਲੀਆਂ ਫਿਰ ਤੋਰੀ ਇੱਕ ਵਾਰੀ ਇਹਨਾਂ ਨੂੰ। ਬਾਕੀ ਜਿਹੜੀ ਨੀਲੀ ਦੀ ਝੋਟੀ ਆ ਜਿਹੜੀ ਇਹ ਵੀ,
20 ਦਿਨਾਂ ਨੂੰ ਹਫਤਾ। ਇਹ ਪਾਕਿਸਤਾਨੀ ਹੈ ਜੀ।
ਇਹ ਪਾਕਿਸਤਾਨੀ ਆ ਜਿਹੜੀ,
ਹਾਂ, ਪਿਓਰ ਨਿੱਕੀ ਮੱਟੀ ਦੀ ਪਾਕਿਸਤਾਨੀ ਝੋਟੀ।
ਪਾਕਿਸਤਾਨੀ ਝੋਟੀ ਦੱਸਦੇ ਆ ਇਹ ਜਿਹੜੀ।
ਪੂਰੇ ਪੜੇ ਨਹੀਂ ਇਹਨੇ ਚੁੱਕੇ।
ਆਹ ਦੇਖ ਸਕਦੇ ਹਵਾਨਾ ਜਿਹੜਾ ਇਹਦਾ ਲਾਗੇ ਤੋਂ। ਬਾਕੀ ਜਿਹੜੀਆਂ ਵੱਡੀਆਂ ਮੱਝਾਂ ਵੀ 8-10 ਲੀਟਰ ਬੋਲੇ ਤੋਂ ਜਿਹੜੀਆਂ ਸ਼ੁਰੂ ਹੁੰਦੀਆਂ। ਮੱਝਾਂ ਜਿਹੜੀਆਂ ਚਾਰ ਤੁਹਾਨੂੰ ਦਿਖਾਉਣੀਆਂ, ਚਾਰੇ ਜਿਹੜੀਆਂ ਵੱਡੀਆਂ ਵਾ। ਇੱਕ ਦੋ ਦੰਦ ਵੈੜ ਵੀ ਅਜੇ ਤੁਹਾਨੂੰ ਦਿਖਾਵਾਂਗੇ। ਠੀਕ ਹੈ ਵੀਰ ਜੀ, ਲੈ ਜਾਓ ਜੀ।
ਥੋੜੀ ਕੁ ਜੇ ਲੱਪੇ 'ਚ ਵੀ ਆਪਾਂ ਦੇਖ ਸਕਦੇ ਹਾਂ, ਜੇ ਪੂਰਾ ਢਿੱਡ ਵੀ ਨਹੀਂ ਭਰਿਆ ਇਹਨੇ। ਤੇ ਥੱਲੇ ਹਵਾਨਾ ਜਿਹੜਾ ਕਾਫੀ ਖੁੱਲਾ ਵਾ ਇਹਦਾ।
ਨਹੀਂ ਚੋਰ ਨਹੀਂ ਗਿਆ। ਅੱਛਾ,
ਬਾਕੀ ਕੋਈ ਚੰਗੀ ਸਾਂਭ ਵਾਲਾ ਕੋਈ ਵੀਰ ਲੈ ਜਾਊਗਾ ਤੇ ਦੁੱਧ ਜਿਹੜਾ ਇਹ ਵੀ ਜਿਹੜਾ ਚੰਗਾ ਚਵਾਈ ਜਾਊਗੀ।
ਮਾਰ ਰੱਖ ਜਾ।
ਤੇ ਇਹਦਾ ਕੀ ਮੁੱਲ ਜੇ ਵੀਰ ਜੀ ਫਿਰ?
ਇਹਦਾ ਫੋਨ ਤੇ ਕਰ ਲਾਂਗੇ ਹਰਪ੍ਰੀਤ ਜੀ, ਫੋਨ ਤੇ ਕਰ ਲਾਂਗੇ।
ਅੱਛਾ, ਇਹਦਾ ਮੁੱਲ ਫੋਨ ਤੇ ਕਰਨਾ।
ਹੁਣ ਦਾ ਇਹਦਾ ਹੋਰ ਹੋਣਾ ਵਾ, ਮੁੜ ਕੇ ਤਿਆਰ ਕਰਤੀ 8-7 ਦਿਨਾਂ ਨੂੰ ਫਿਰ ਮਤਲਬ ਹੋਰ ਹੋਏਗਾ ਹੋਏਗਾ ਜੀ।
ਅੱਛਾ ਅੱਛਾ, ਫਿਰ ਮੁੱਲ ਹੋਰ ਹੋਊਗਾ।
ਹਾਂਜੀ, ਕਿਉਂ ਅਜੇ ਮਤਲਬ ਤਿਆਰ ਨਹੀਂ ਨਾ ਹੋਈ ਮੱਝ, ਹਜੇ ਤੇ ਬਿਲਕੁਲ ਖਾਲੀ ਕੀਤੀ ਆ, ਹਜੇ ਇਹਨੇ ਦੱਖ ਕਿਸੇ ਨੇ ਕੀ ਦੇਣੀ ਹੈ ਤੇ ਕੀ ਨਹੀਂ।
ਠੀਕ ਹੈ ਜੀ। ਹਾਂਜੀ ਹਾਂਜੀ। ਅੱਛਾ ਜੀ। ਹਾਂਜੀ ਹਾਂਜੀ ਹਾਂਜੀ।
ਹਾਂਜੀ
ਪਰ ਫਿਰ ਵੀ ਸੋਹਣਾ ਦਿਖਦੀ ਆ ਥੱਲਿਓ।
ਹਾਂਜੀ ਹਾਂਜੀ, ਤੇ ਫੋਨ ਤੇ ਕਰਾਂਗੇ।
ਠੀਕ ਹੈ। ਹਾਂਜੀ ਹਾਂਜੀ।
ਹਾਂਜੀ
ਤੇ ਜਿਹੜੀ ਹੁਣ ਇੱਕ ਤੁਹਾਨੂੰ ਐਂਡ ਤੇ ਝੋਟੀ ਦਿਖਾਉਣੀ ਆ, ਝੋਟੀ ਜਿਹੜੀ ਇਹ ਵੀ ਕਮਾਲ ਹੀ ਆ। ਚਿਹਰਾ ਵੀ ਬੜਾ ਖੂਬਸੂਰਤ ਆ ਤੇ ਕੱਦ ਕਾਠ ਵੀ ਜਿਹੜਾ ਚੰਗਾ ਆ। ਅੱਜ ਸਾਰੇ ਤੁਹਾਨੂੰ ਟੌਪ ਦੇ ਨਗੀਨੇ ਹੀ ਤੁਹਾਨੂੰ ਦਿਖਾਉਂਦੇ ਆ। ਇਹਦੇ ਮਗਰ ਕੱਟੀ ਆ ਗਈ ਜੇ।
ਹਾਂਜੀ, ਕੱਟੀ ਹੈ ਜੀ, ਆ ਕੱਟੀ ਵਿਖਾ ਦਿਓ, ਗਿੱਲਾ ਨਾੜੂ ਹੈ ਜੀ ਇਹ, ਮਤਲਬ ਕਹਾ ਜਿੱਕਾ ਇੱਕ ਦਿਨ ਦੀ ਸੂਈ ਲਾ ਲਓ।
ਆਹ ਕੱਟੀ ਬਿਲਕੁਲ ਤਾਜੀ, ਨਾਲ ਨਾਲ ਜਿਹੜਾ ਹਜੇ ਗਿੱਲਾ ਹੀ ਆ।
ਹਾਂ, ਉਹਦਾ ਵੀ ਦੇਖ ਲਓ ਦੋਵੇਂ ਦੰਦ ਨਾਲ।
ਅੱਛਾ ਜੀ, ਇਹ ਕਿੰਨੇ ਚਿਰ ਦੀ ਸੂਈ ਜੀ?
ਦੂਜੇ ਦਿਨ ਦੀ ਸੂਈ ਹੈ ਜੀ।
ਅੱਛਾ, 2 ਦਿਨ ਹੋਏ ਹੱਲੇ।
ਹਾਂਜੀ ਹਾਂਜੀ, ਪਰ ਬੋਲੇ ਤੋਂ ਖਾਲੀ ਕਰਤੀ ਆ, 14 ਕੁ ਲੀਟਰ ਤੋਂ ਸਟਾਰਟਿੰਗ ਕੀਤੀ ਇਹਨੇ।
ਇਹ ਵੀ ਅਜੇ ਬੋਲੇ 'ਚ ਹੀ ਆ ਹਨਾ? ਅੱਛਾ, ਖਾਲੀ ਕਰ। ਅੱਛਾ, ਇਹਨੇ 14 ਤੋਂ ਸਟਾਰਟਿੰਗ ਕੀਤੀ ਹੈ।
ਹਾਂ, 14 ਤੋਂ ਸਟਾਰਟਿੰਗ ਕੀਤੀ ਹੈ। ਹੁਣ ਅਸੀਂ ਲੇਟ ਚ ਹੋਈ, ਮਤਲਬ ਅੱਜ ਆਈ ਹੈ।
ਇਹ ਅੱਛਾ ਅੱਛਾ, ਅੱਜ ਹੀ ਆਈ ਆ।
ਹਾਂ, ਇਹ ਅੱਜ ਹੀ ਆਈ ਹੈ, ਇਹ ਮਤਲਬ ਲੇਟ ਚ ਹੋਈ ਹੈ।
ਠੀਕ ਆ। ਠੀਕ ਆ। ਤੇ ਇਹ ਕਿੰਨਾ ਦੁੱਧ ਚਵਾ ਸਕਦੀ ਜੀ?
ਹਾਂਜੀ, ਇਹ 22 ਕਿਲੋ ਚਵਾਊ ਜੀ।
ਅੱਛਾ, ਇਹ 22 ਲੀਟਰ ਚਵਾਈ ਜਾਓਗੇ।
ਹਾਂਜੀ ਹਾਂਜੀ, 20 ਤੋਂ ਪਲੱਸ ਇਹ ਚਵਾਊਗੀ।
ਠੀਕ ਹੈ।
ਜਿਹਨੇ ਸਟਾਰਟਿੰਗ ਇੰਨੀ ਤੋਂ ਕੀਤੀ ਆ, ਉਹ ਬਸ
ਆਪਣੇ ਕੋਲ ਜ਼ਿਆਦਾਤਰ ਮੱਝਾਂ ਜਿਹੜੀਆਂ 20 ਪਲੱਸ ਵਾਲੀਆਂ ਹੀ ਹੁੰਦੀਆਂ ਹਨਾ?
ਲਿਆਉਣੀਆਂ ਵੀ ਆਪਣੀਆਂ ਉਹਦੇ 20 ਪਲੱਸ ਹੈ, ਕਈ ਅੜ ਵੀ ਜਾਂਦੀਆਂ।
ਅੱਛਾ, ਕਈ ਨਹੀਂ ਕਰਦੀਆਂ ਵੀ।
ਹਾਂਜੀ, ਇਹ ਵੀ ਨਹੀਂ ਜ਼ਰੂਰੀ ਪਈ, ਕਈ ਨਿਗਾਹ ਗਲਤ ਵੀ ਹੋ ਜਾਂਦੀ ਕਈ ਵਾਰੀ।
ਅੱਛਾ ਅੱਛਾ ਅੱਛਾ, ਪਰ ਕੋਸ਼ਿਸ਼ ਜਿਹੜੀ ਇਹੀ ਹੁੰਦੀ ਕਿ 20 ਪਲੱਸ।
ਹਾਂਜੀ ਹਾਂ, ਕੋਸ਼ਿਸ਼ ਇਹ ਹੁੰਦੀ ਵੀ 20 ਤੋਂ ਪਲੱਸ ਹੀ।
ਠੀਕ ਹੈ।
ਹਾਂਜੀ
ਬਾਕੀ ਚਲੋ ਆਪਣੇ ਤੋਂ ਕਈ ਵਾਰੀ ਵੀਡੀਓ ਨਹੀਂ ਵੀ ਮੌਕੇ ਸਿਰ ਪਾਈਆਂ ਜਾਂਦੀਆਂ ਹਨਾ, ਪਰ ਤੁਹਾਡੇ ਕੋਲ ਪਸ਼ੂ ਜਿਹੜੇ ਅਵੇਲੇਬਲ ਹੁੰਦੇ ਹੀ ਆ, ਕੋਈ ਉਸ ਤਰ੍ਹਾਂ ਵੀ ਫੋਨ ਕਰਕੇ ਪੁੱਛ ਲਿਆ ਨਾ।
ਹਾਂਜੀ, ਹੁੰਦੇ ਆ ਜੀ, ਹੁੰਦੇ ਆ। ਹਾਂਜੀ ਹਾਂਜੀ,
ਠੀਕ ਹੈ, ਖੋਲੀਆਂ ਫਿਰ ਤੋਰੀਏ ਇਹਨਾਂ ਨੂੰ। ਬਾਕੀ ਕੱਦ ਜਿਹੜਾ ਇਹਦਾ ਵੀ ਕਮਾਲ ਦਾ, ਜਿੰਨੀਆਂ ਤੁਹਾਨੂੰ ਝੋਟੀਆਂ ਦਿਖਾਈਆਂ ਸਾਰੀਆਂ ਤੋਂ ਉੱਚਾ ਕੱਦ ਜਿਹੜਾ ਇਹਦਾ ਹੀ ਆ।
ਇਹ ਬਿਲਕੁਲ ਹੀ ਸੂਈ ਹੈ ਨਾ, ਪਰਸੋਂ ਹੀ ਸੂਈ, ਲੰਬੀ ਵੀ ਹੈ ਤੇ ਉੱਚੀ ਬਹੁਤ।
ਵੇਲ ਵੀ ਜਿਹੜੀ ਕਾਫੀ ਲੰਮੀ ਆ ਇਹਦੀ। ਛੱਬੂ ਤੋਂ ਥੋੜਾ ਜਿਹਾ ਤੁਰਨ ਤੋਂ ਕਰਦੀ ਆ। ਮੌਕੇ ਤੇ ਜਿਹੜਾ 14 ਲੀਟਰ ਬੋਲੇ ਤੋਂ ਸਟਾਰਟਿੰਗ ਹੀ ਆ। ਇੱਕ ਵਾਰੀ ਵੀਰ ਜੀ ਥੋੜੀ ਕੁ ਉਧਰ ਨੂੰ ਵੀ ਤੋਰ ਦਿਓ। ਕੱਦ ਜਿਹੜਾ ਕਾਫੀ ਉੱਚਾ, ਥੋੜੀ ਕੁ ਉਧਰ ਨੂੰ ਤੋਰ ਦਿਓ ਵੀਰ ਜੀ। ਆਹ ਦੇਖ ਸਕਦੇ ਜੀ, ਕਾਫੀ ਕਮਾਲ ਦਾ ਹਵਾਨਾ ਇਹਦੇ ਕੋਲ। ਲੈ ਜਾਓ ਵੀਰ ਜੀ।
ਆ ਗਿਆ ਹੀ ਉਹ। ਆਹ ਨਾ ਕੇ ਡਰਦਾ।
ਬੰਨ੍ਹਦੇ ਵੀਰ ਜੀ ਇੱਕ ਵਾਰੀ ਹੁਣ ਇਹਨੂੰ।
ਬੰਦੇ ਬੰਦੇ ਚੱਲ ਨਹੀਂ।
ਦੁੱਧ ਜਿਹੜਾ 22 ਲੀਟਰ ਜਿਹੜਾ ਇਹ ਵੀ ਕਹਿੰਦੇ ਕਿ ਚਵਾ ਦੂਗੀ। ਮੌਕੇ ਤੇ ਜਿਹੜਾ 14 ਲੀਟਰ ਬੋਲਾ, ਬਿਲਕੁਲ ਤਾਜ਼ੀ ਸੂਈ ਆ, ਨਾੜੂ ਜਿਹੜਾ ਹਜੇ ਨਾਲ ਕਿੱਲਾ ਹੀ। 14 ਲੀਟਰ ਕੋਈ ਦੋ ਟਾਈਮ ਆਪਣਾ ਚੋ ਕੇ ਲੈ ਜੇ। ਤੇ ਇਹਦਾ ਕੀ ਮੁੱਲ ਜੇ ਵੀਰ ਜੀ ਫਿਰ?
ਇਹਦਾ ਵੀ ਫੋਨ ਤੇ ਕਰਾਂਗੇ ਜੀ, ਫੋਨ ਤੇ ਕਰਾਂਗੇ ਹਰਪ੍ਰੀਤ ਜੀ।
ਅੱਛਾ, ਇਹਦਾ ਵੀ ਫੋਨ ਤੇ ਕਰਨਾ। ਠੀਕ ਹੈ, ਇਹਦਾ ਵੀ ਅੱਜ ਦਾ ਮੁੱਲ ਹੋ ਰਿਹਾ ਤੇ ਜਿੱਦਣ ਇਹਨੇ 22 ਲੀਟਰ ਤਿਆਰ ਕਰ ਗਈ ਉਦਣ ਹੋ ਰਿਹਾ।
ਹਾਂਜੀ ਹਾਂਜੀ, ਹੋ ਰਿਹਾ ਮਤਲਬ ਹੋ ਰਿਹਾ, ਹਾਂਜੀ ਹੋ ਰਿਹਾ।
ਤੇ ਜਿਹੜੀ ਵੈੜ ਇੱਕ ਦਿਖਾਉਣੀ ਉਹ ਵੀ ਦਿਖਾ ਦਈਏ ਨਾ।
ਹਾਂ, ਉਹ ਵੀ ਵਿਖਾ ਦਿਓ ਜੀ।
ਠੀਕ ਹੈ ਜੀ। ਆਹ ਜਿਹੜੇ ਪਸ਼ੂ ਜਿਹੜੇ ਘਰ ਦੇ ਰੱਖੇ ਆ, ਆਹ ਜਿਹੜੀ ਵੈੜ ਆ ਜਿਹੜੀ ਕਹਿੰਦੇ ਦਿਖਾਉਣੀ ਆ, ਬਾਹਰ ਕੱਢ ਕੇ ਤੁਹਾਨੂੰ ਚੰਗੀ ਤਰ੍ਹਾਂ ਦਿਖਾਉਂਦੇ ਆ। ਤੋਰ ਦਿਓ ਇੱਕ ਵਾਰੀ। ਚਲੋ ਦੰਦ ਦਿਖਾ ਹੀ ਦਿਓ ਪਹਿਲਾਂ ਇਹਦੇ ਇੱਕ ਵਾਰੀ। ਮੂੰਹ ਫੜਾਉਣ ਤੋਂ ਥੋੜਾ ਜਿਹਾ ਕਰਦੀ ਆ। ਆਹ ਦੇਖ ਸਕਦੇ ਪਿਓਰ ਦੋ ਦੰਦ ਆ ਜਿਹੜੀ। ਠੀਕ ਹੈ ਜੀ।
ਜਿਵੇਂ ਤੋਰਨੀ ਆਣਗਾ ਉਧਰ ਨੂੰ ਤੋਰ ਦੇ।
ਜਿੱਧਰ ਨੂੰ ਮਰਜ਼ੀ ਤੋਰ, ਉੱਧਰ ਨੂੰ ਤੋਰ ਦਿਓ। ਬਾਕੀ ਕਾਫੀ ਖੂਬਸੂਰਤ ਵੈੜ ਆ, ਪਿਓਰ ਦੋ ਦੰਦ ਆ ਜਿਹੜੀ ਮੂੰਹ। ਪਸ਼ੂ ਵੀਰ ਜੀ ਨਾਲ ਕਸਲ ਜਿਹੜੇ ਸਾਰੇ ਸ਼ੌਕੀਨ ਪਸ਼ੂ ਹੀ ਹੁੰਦੇ ਆ।
ਇੱਕ ਵਾਰੀ ਇਹਨੂੰ ਚੋ ਲਓ, ਅਗਾੜ ਚੋਲੋ ਜਾਂ ਪਛਾੜ ਚੋਲੋ, ਮੁੜ ਕੇ ਆਪਾਂ ਦੁੱਧਾਂ ਇੱਕ ਥਾਂ ਇੱਕੋ ਕੁਛ ਭਾਵੇਂ ਕੋਈ
ਠੀਕ ਹੈ ਵੀਰ ਜੀ। ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ, ਅੰਦਰ ਨੂੰ ਥੋੜਾ ਤੇਜ਼ ਜਾਂਦੀ।
ਸੌਦਾ ਹੈ ਯਾਰ। ਬਸ
ਵਪਾਰੀਆਂ ਵਾਲੀ ਗੱਲਾਂ ਨਾ ਕਰੀ ਜਾ।
ਇੱਥੇ ਡਾਲਾ ਉਹ ਉੱਥੇ ਉੱਤੇ ਕੁੰਡੇ ਤੇ, ਆਹ ਕੁੰਡੇ ਤੇ ਡਾਲਾ ਇੱਥੇ ਬੰਦ ਹੁੰਦਾ, ਰੇਟ ਦੱਸ ਦਿੰਦੇ।
ਲੈ ਜਾ ਬੰਦ ਇਹਨਾਂ, ਕੋਈ ਗੱਲ ਨੀ। ਕਿੰਨਵਾਂ ਸੂਆ? ਸੂਆ ਦੇ ਦਾ ਪਹਿਲਾ ਹੀ ਆ ਹਨਾ?
ਪਹਿਲਾ ਸੂਆ ਜੀ,
ਤੇ ਸੂਈ ਨੂੰ ਕਿੰਨਾ ਕੁ ਚਿਰ ਹੋਇਆ ਅੱਜ?
ਸੂਈ ਨੂੰ ਹੋ ਹੀ ਗਏ ਮਤਲਬ 15 ਦਿਨ।
15 ਦਿਨ ਹੋ ਗਏ ਆ।
ਹਾਂਜੀ, ਟੈਟ ਚੱਡੇ ਦੀ ਹੈ, ਦੁੱਧ ਚੰਗਾ।
ਅੱਛਾ, ਇੱਕ ਮਿੰਟ ਥਣ ਦਿਖਾ ਦਈਏ ਤੇ ਆਪਾਂ।
ਹਾਂਜੀ,
ਆਹ ਦੇਖ ਸਕਦੇ ਥਣਾਂ ਦਾ ਸਾਈਜ਼।
ਠੰਡੀ ਆ, ਸੀਲ ਹੈ ਬਿਲਕੁਲ।
ਅੱਛਾ ਜੀ,
ਹਾਂ, ਉਹਦਾ ਕੈਮਰੇ ਕਰਕੇ ਡਰੇ, ਉਦਾਂ ਨਹੀਂ ਕਿ ਮਤਲਬ ਲੱਤ ਲੁੱਤ ਮਾਰਦੀ, ਭਾਵੇਂ ਮੰਗੇ ਤੋਂ ਬਿਨਾਂ ਚਲੋ।
ਥੋੜਾ ਜਿਹਾ ਡਰਦੀ ਹੈ। ਠੀਕ ਹੈ। ਅੱਛਾ ਜੀ, ਤੇ ਕਿੰਨਾ ਦੁੱਧ ਤਿਆਰ ਕਰ ਗਈ ਜੀ?
ਹਾਂ, 21 ਕਿਲੋ ਦੁੱਧ ਤਿਆਰ ਹੈ ਜੀ।
ਬਿਲਕੁਲ ਤਿਆਰ 1 ਲੀਟਰ?
ਹਾਂ, ਕੰਡੇ ਦਾ ਦੁੱਧ ਹੈ, 21 ਕਿਲੋ ਤਿਆਰ।
ਅੱਛਾ, ਕੋਈ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ।
ਹਾਂਜੀ, ਜੋ ਜਿੰਨੀ ਮਰਜ਼ੀ।
ਬਾਕੀ ਇਹ ਕਿ ਚਲੋ ਜਿੰਨੇ ਪੈਸੇ ਖਰਚਣੇ ਉਹਦੀ ਜ਼ਿੰਮੇਵਾਰੀ ਉਹਨਾਂ ਵਾਸਤੇ ਚੋਣੀ ਚਾਹੀਦੀ ਹੈ ਹਨਾ।
ਉਹ ਚੋਣੀ ਜ਼ਰੂਰੀ ਹੋਇਆ, ਜੇ ਲਾਮੇ ਦੇ ਨਾਲੋਂ ਮੋੜਾ ਮੜਾਈ ਨਾਲੋਂ ਚੋਣੀ ਚੰਗੀ ਹੈ।
ਹਾਂਜੀ ਹਾਂਜੀ, ਤੁਹਾਡੇ ਘਰੇ ਕੋਈ ਜਿਸ ਤਰ੍ਹਾਂ ਮਰਜ਼ੀ ਤਸੱਲੀ ਕਰੇ ਹਨਾ।
ਹਾਂਜੀ, ਉਹ ਨਾ ਮੋੜੇ ਮੜਾਈ ਨਾਲ ਡੰਗਰ ਵੀ ਖਰਾਬ ਹੁੰਦਾ ਨਾ।
ਹਾਂਜੀ ਹਾਂਜੀ ਹਾਂਜੀ
ਹਾਂ, ਕਿਤੇ ਜਾਂਦਾ ਮੁੜ ਕੇ ਡੰਗਰ ਉਹ ਤੁੱਲ ਤੇ ਆਉਂਦਾ ਹੀ ਨਹੀਂ। ਹਾਂ, ਤੇ ਪਹਿਲੋਂ ਆਪਣੀ ਤਸੱਲੀ ਕਰਕੇ ਬੰਦਾ ਖੜੇ ਤੇ ਵਜ ਗਿਆ।
ਹਾਂਜੀ ਹਾਂਜੀ, ਇਹ ਤਾਂ ਗੱਲ ਤਾਂ ਹਾਂਜੀ। ਤੇ ਇਹਦਾ ਬੱਚਾ?
ਹਾਂ, ਵੱਛੀ ਹੈ ਜੀ ਮਗਰ।
ਅੱਛਾ, ਇਹਦੇ ਮਗਰ ਵੱਛੀ। ਕਿਹੜੀ ਵੱਛੀ ਜੀ ਇਹਦੀ?
ਹਾਂਜੀ, ਉਹ ਡੱਬੀ ਜੀ ਬੈਠੀ ਆਵੇ। ਹਾਂ, ਵੱਛੀ।
ਆਹ ਵੱਛੀ ਜੀ ਜਿਹੜੀ ਇਹਦੀ, ਕੋਈ ਆਪਣੇ ਵੀਰ ਆਪਣੀ ਸਮਝ ਨਾਲ ਦੇਖ ਲੇ। ਤੇ ਇਹਦਾ ਕੀ ਮੁੱਲ ਜੇ ਫਿਰ?
ਇਹਦਾ 75,000 ਜੀ।
75,000?
ਹਾਂਜੀ।
ਤੇ ਮਾਣ ਤਾਨ ਵਿੱਚੋਂ ਤੇ ਕਰੋਗੇ?
ਹੋ ਜਾਊਗਾ ਜੀ।
ਤੇ ਦੁੱਧ 21 ਲੀਟਰ ਚਵਾ ਕੇ ਦੋਗੇ?
ਹਾਂਜੀ, ਚੋ ਲੇ ਆ ਕੇ ਦੋ ਡੰਗ, ਤਿੰਨ ਡੰਗ ਚੋ ਲੇ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਵੀਰ ਜੀ, ਹੋਰ ਕੁਝ ਕਹਿਣਾ ਜੀ ਫਿਰ?
ਬਸ ਜੀ, ਠੀਕ ਹੈ ਵੀਰ ਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਪਸ਼ੂ ਜਿਹੜੇ ਟੋਟਲ ਪੰਜ ਵਿਕਾਊ ਕੀਤੇ ਆ ਤੇ ਪੰਜ ਦੇ ਪੰਜ ਹੀ ਪਸ਼ੂ ਜਿਹੜੇ ਟੌਪ ਕਲਾਸ ਸੋਹਣੇ ਪਸ਼ੂ ਆ ਜਿਹੜੇ। ਤੇ ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ, ਵੇਖ ਚਾਖ ਕੇ ਫੇਰ ਆਪਣਾ ਪਸ਼ੂ ਖਰੀਦੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।